ਮੈਂ ਗੁਰਦੇਵ ਸਿੰਘ ਅੱਜ ਕਲਾਂਉਂ ਤਹਿਸੀਲ ਵਿੱਚ ਆਪਣੇ ਈਜੀ ਕਾਊਂਟਰ ਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਸੀ ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ ਸਟਾਫ ਨੇ ਬੜੇ ਵਧੀਆ ਤਰੀਕੇ ਨਾਲ ਕਾਗਜ਼ਾਂ ਦੀ ਜੜੀ ਘੋਕ ਕਰਕੇ ਸਾਡੀ ਤਕਰੀਬਨ ਅੱਧੇ ਘੰਟੇ ਦੇ ਵਿੱਚ ਜਿਹੜੀ ਅਰਜ਼ੀ ਸੀ ਉਹਨਾਂ ਨੇ ਕਰ ਦਿੱਤੀ ਤੇ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲ ਉਹਨਾਂ ਜਿਹੜਾ ਸਰਕਾਰੀ ਖਰਚੇ ਤੋਂ ਇਲਾਵਾ ਕੋਈ ਪੈਸਾ ਜਿਹੜਾ ਵਾਧੂ ਉਹਨਾਂ ਨਹੀਂ ਲਿਆ ਹੈਗਾ ਮੈਂ ਏਜੀ ਡਿਸਟ੍ਰੀ ਨਾਲ ਬਹੁਤ ਬਹੁਤ ਕੋਸ਼ਾਂ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਏਜੀ ਡਿਸਟ੍ਰੀ ਕਾਊਂਟਰ ਤੇ ਆਣ ਕੇ ਰਜਿਸਟਰੀਆਂ ਕਰਵਾਓ ਤੇ ਲੁੱਟ ਤੋਂ ਬਚੋ ਮੈਂ ਐਡਵੋਕੇਟ ਰੇਸ਼ਮ ਸਿੰਘ ਪੰਨੂ ਮੈਂ ਏਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਹੈ ਉਹਦੇ ਵਿੱਚ ਬਹੁਤ ਹੋਰ ਐਡਵੋਕੇਟ ਕਰਾਉਣ ਤੋਂ ਸੀਲ ਵਿੱਚ ਤਨਾਤਾ ਫਿਰ 9 ਤੋਂ 5 ਅਸੀਂ ਇੱਥੇ ਦਫ਼ਤਰ ਡਿਊਟੀ ਕਰਦੇ ਆਂ ਤੇ ਪਬਲਿਕ ਦੀ ਬਹੁਤ ਵਧੀਆ ਸਹੂਲਤ ਆ ਰਹੀ ਜੀ ਲੋਕ ਇਹਦਾ ਲਾਭ ਉਠਾ ਰਹੇ ਨੇ ਕਲਿਨਾਦਰ ਮੀਤ ਸਿੰਘ ਕਲਾਰੌਰ ਮੈਰਜਿਸਟੀ ਕਾਉਂਸਲ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ ਬਹੁਤ ਵਧੀਆ ਤਰੀਕੇ ਨਾਲ ਮਤਲਬ ਸ਼ੇਤੀ ਬਰੀ ਰਿਸ਼ਟੀ ਹੋ ਗਈ ਆ ਤੇ ਮੇਰਾ ਮਤਲਬ ਇਹ ਤੋਂ ਬਹੁਤ ਖੁਸ਼ ਆ ਕਿ ਮੇਰੇ ਕੋਈ ਖਰਚਾ ਵੀ ਨਹੀਂ ਹੋਣੀ ਪਈ ਤੇ ਕੋਈ ਜਿੰਨੀ ਸਰਕਾਰੀ ਫੀਸ ਬੰਦੀ ਆ ਉਹ ਹੀ ਲਈ ਗਈ ਆ ਕੋਈ ਇਹਦੇ ਵਿੱਚ ਵਾਧੂ ਖਰਚਾ ਨਹੀਂ ਲਿਆ ਗਿਆ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਆ ਬਹੁਤ ਵਧੀਆ ਬਹੁਤ ਵਧੀਆ ਬੰਦ ਜਿਹੜਾ ਖੇਤੀ ਮਲੂਰ ਹੋ ਗਿਆ ਕਬ ਮੈਂ ਅਜਿੰਦਰ ਸਿੰਘ ਤਸੀਲਦਾਰ ਕਲਾਂੌਰ ਪੰਜਾਬ ਸਰਕਾਰ ਵੱਲੋਂ ਇਸੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ ਜਿਸ ਦੇ ਤਹਿਤ ਅੱਜ ਤੱਕ ਅਸਿਦਾ ਸਿਖ ਹਿਸਤੀਆਂ ਮਾਈ ਡੀਡ ਨੂੰ ਤਾਬੂ ਕਰ ਸਕੇ ਇਹ ਜਿਹੜਾ ਪ੍ਰੋਜੈਕਟ ਹੈ ਲੋਕਾਂ ਦੇ ਹਿੱਤ ਵਿੱਚ ਲੋਕਾਂ ਦੇ ਹਿਆਰ ਵਿੱਚ ਰੱਖ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਜੀਸ਼ੂ ਲਖਣੀ ਹੋਵੇ ਸ੍ਰੀਸ਼ਟੀ ਦਫਤਰ ਤੇ ਵਿਚ ਆ ਕੇ ਤੁਸੀਂ ਬਾਹਰ ਵਕੀਰ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਪੁਆਇੰਟ ਕੀਤੇ ਗਏ ਹਨ ਉਹਨਾਂ ਨੂੰ ਆਪਣੇ ਕਾਗਜ਼ ਦੇਨੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ ਔਰ ਇਸ ਸ੍ਰੀਸ਼ਟੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰਲੇ ਜਾਣਗੇ ਬਾਅਦ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ ਉਸ ਦੇ ਨਾਲ ਜਦੋਂ ਤੁਸੀਂ ਆਪਣੀ ਡਿਸਟਰੀ ਸਾਰੀ ਚੈੱਕ ਕਰਵਾ ਲੋਗੇ ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ ਜਿਹੜੇ ਸਟਾਰਮ ਜਿਸਟਨ ਫੀਸ ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਪੇਸ ਕਰ ਸਕਦੇ ਹੋ ਤੇ ਇਸ ਕਰਕੇ ਜਿਸ ਦਿਨ ਤੁਸੀਂ ਫ੍ਰੈਂਚਿਸਟੀ ਕਰਾਓਗੇ ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ ਵਿਦਨ 1 ਆਵਰਸ ਅਸੀਂ ਸਾਨੂੰ ਰਜਿਸਟਰੀ ਕਰਕੇ ਰਿਹਾਅਤ ਵਿੱਚ ਪੜਾ ਲਿਆ ਇਸ ਤੋਂ ਇਲਾਵਾ ਫੇਰ ਵੀ ਸਰਕਾਰ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕ੍ਰਪਸ਼ਨ ਦਾ ਮਹਨ ਚਲਾਈ ਗਈ ਹੈ ਇਸੇ ਤਰ੍ਹਾਂ ਕੋਈ ਵੀ ਮੁਲਾਜ਼ਮ ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਹੋ